ਮੰਗਾ ਲਓ।
ਇੱਕ ਮਿੰਟ ਰੁਕਿਓ, ਫੋਨ ਆ ਗਿਆ।
ਆਦਮੀ
ਇੱਕ ਮਿੰਟ, ਫੋਨ ਆ ਗਿਆ। ਕੋਈ ਨਹੀਂ, ਲਿਆਓ ਜੀ ਨਾਲ। ਰਾਮਨਗਰ ਰਹਿੰਦੇ ਹੋ?
ਕਿੰਨੇ ਆਰਾਮ ਨਾਲ ਪਿੱਛੇ ਰਹਿੰਦਾ ਮੈਂ, ਪਿੱਛੇ ਇੱਕਦਮ ਆਰਾਮ ਨਾਲ ਉੱਥੇ ਬਿਲਕੁਲ ਬਿਜਲੀ ਗਲੀ।
ਆਹ ਬਿਲਕੁਲ ਨਾਲ ਦੀ ਗਲੀ 'ਚ। ਤੇ ਬਾਊ ਜੀ, ਮੈਂ ਤੁਰ ਕੇ ਜਾਓ, ਮਾੜੀ ਸੈਰ ਵੀ ਹੋ ਜਾਊਗੀ। ਜਾਓ ਜਾਓ, ਇਹ ਨਾਲ ਲਾ ਲਓ ਮਾੜੇ ਐਕਟਿਵਾ।
ਮੈਂ ਕੋਈ ਗੱਲ ਨਹੀਂ, ਮੁੰਡਾ ਇੰਨੇ ਪਏ
ਲਿਆਓ, ਮੈਂ ਕਰਾਂ ਮਾੜੀ ਸੈਰ। ਅੱਜ ਦੇਖੋ ਸੱਟ ਨਾ ਲੱਗ ਜਾਏ। ਬੜੀ ਸਾਈਡ ਤੇ ਕਰ ਦਿਓ।
ਆ ਲਓ, ਆ ਲਓ। ਕੀ ਹੋ ਜੀ? ਉਸ ਵਾਲਾ ਘਰ ਦਾ ਸਿਰਫ ਉਹ ਕਲੀ ਵਾਲਾ ਸੀ, ਪਤਾ ਨਹੀਂ ਸੀਗਾ ਇੱਥੇ ਨਹੀਂ ਸੁੱਟਣਾ, ਮਨਾ ਕਰਦਾ। ਸਾਨੂੰ ਕੋਈ ਸ਼ੌਂਕ ਨਹੀਂ ਪਿਆ, ਅਸੀਂ ਤਾਂ ਆਪ ਨਾਲ ਪਿੱਛੇ ਰਹਿੰਦੇ ਮਹੱਲੇ ਦੇ, ਇੱਦਾਂ ਦੀ ਆਪਾਂ ਨੂੰ ਇਸ ਉਮਰ 'ਚ।
ਸਰ, ਜੇ ਤੁਹਾਡੇ ਇਸੇ ਮਹੱਲੇ 'ਚ ਰਹਿੰਦੇ ਹੋ
ਮੈਂ ਪਿਛਲੇ ਰਹਿੰਦਾ, ਮੈਂ ਪਹਿਲੀ ਵਾਰੀ ਸੁੱਟਿਆ।
ਤੇ ਸਰ, ਤੁਹਾਡੇ ਏਰੀਏ ਦੇ ਵਿੱਚ ਇੰਨਾ ਗੰਦ ਪੈਂਦਾ, ਤੁਸੀਂ ਰੋਕਣ ਦੀ ਬਜਾਏ ਤੁਸੀਂ
ਮੈਂ ਰੋ ਨਹੀਂ, ਦੇਖੋ, ਮੈਂ ਦੇਖੋ ਗਲਤ ਗੱਲ ਹੈ, ਜਿਹੜੀ ਗੱਲ ਹੈ ਬੜੀ ਅੱਛੀ ਗੱਲ ਹੈ। ਇੱਥੇ ਪਿਆ ਹੁੰਦਾ ਸੀ ਤਾਂ ਅਸੀਂ ਆਏ ਕੋਈ ਕਲੀ।
ਅੱਜ ਤੁਹਾਨੂੰ ਕਿਤੇ ਗੰਦ ਲੱਗ ਰਿਹਾ ਜੀ ਇੱਥੇ?
ਭਾਈ ਸਾਹਿਬ, ਸਵੇਰੇ ਜਾਂਦੇ ਮਜ਼ਦੂਰੀ ਕਰਨ, ਰਾਤ ਨੂੰ ਆਏ, ਗੱਲ ਸਮਝ ਲਓ ਕੋਈ ਆਪਾਂ ਤਾਂ ਇਹ ਬੜੀ ਅੱਛੀ ਗੱਲ ਹੈ।
ਉਹ ਬਜ਼ੁਰਗੋ, ਅਸੀਂ ਵੀ ਦਿਹਾੜੀ ਓ ਕਰਦੇ ਪਏ ਆ ਜੀ। ਇੱਕ ਆਰਸੀ ਦੇ ਦਿਓ, ਸਾਡੀ ਦਿਹਾੜੀ ਆਹੀ ਆ।
ਮੈਂ ਆਰਸੀ ਇੱਦਾਂ, ਮੇਰੀ ਗੱਲ ਸੁਣੋ, ਐਂਟਰੀ ਮੇਰੀ ਕਰ ਲੈਣ, ਆਰਸੀ ਮੇਰਾ ਪਿੱਛੇ ਘਰ ਆ ਤੇ ਮੈਂ ਆਰਸੀ ਨੂੰ ਦੇ ਦਵਾਂ ਜੇ ਮੰਗਾ ਲਓ।
ਐਂਟਰੀ ਕਰਾ ਦਿਓ, ਮੰਗਾ ਲਓ ਜੀ।
ਮੇਰੇ ਘਰ ਨਾ ਮੈਂ, ਮੇਰੀ ਵਾਈਫ ਆ, ਹੋਰ ਕੋਈ ਘਰ ਬੱਚਾ ਹੈ ਨਹੀਂ।
ਕੋਈ ਨਹੀਂ, ਲਿਆਓ ਬਾਊ ਜੀ, ਕੋਈ ਗੱਲ ਨਹੀਂ, ਕੋਈ ਐਸੀ ਦਿੱਕਤ ਨਹੀਂ, ਖੜੇ ਹਾਂ ਅਸੀਂ ਉਰੇ।
ਆ ਜਾ, ਮੈਂ ਨਾਲ ਨਾਲ ਮੁੰਡਾ ਭੇਜ ਲਿਆ।
ਸਾਈਡ ਤੇ ਲਾ ਦਿਓ। ਨਹੀਂ, ਨਾਲ ਨਹੀਂ ਜਾਊਗਾ ਜੀ ਸਟਾਫ ਦਾ ਕੋਈ।
ਚਲੋ ਮੈਂ ਮੇਰੇ ਨਾਲ ਲਿਆ ਜਾਂਦਾ, ਆ ਜਾ,
ਹਾਂਜੀ, ਪੈਦਲ ਜਾਓ ਜੀ।
ਪੈਦਲ ਜਾਣਾ ਪੈਣਾ ਸਰ।
ਕੋਈ ਪ੍ਰੋਬਲਮ ਨਹੀਂ।
ਹਾਂਜੀ, ਲਿਆਓ, ਅਸੀਂ ਇੱਥੇ ਖੜੇ, ਐਂਟਰੀ ਕਰਾ ਲਓ।
ਇੱਕ ਮਿੰਟ ਮੁੰਡਾ, ਮੈਂ ਹੈਲੋ, ਮੈਂ ਫੋਨ ਕਰ ਸਕਦਾ? ਮੇਰੇ ਸ਼ਾਇਦ ਭਤੀਜਾ ਉਹਦੇ ਨਾਲ ਗੱਲ ਨਹੀਂ, ਮੇਰੇ ਕੋਲ ਨਹੀਂ, ਮੈਂ ਉੱਦਾਂ ਹੀ ਆ।
ਫੋਨ ਹੈ ਨਹੀਂ ਤੁਹਾਡੇ ਕੋਲ? ਫੋਨ ਦਿਓ ਸਾਨੂੰ ਇੰਸਪੈਕਟਰ ਸਾਹਿਬ।
ਮੈਂ ਕਿਹਾ ਚੰਗੀ ਗੱਲ ਹੈ ਸਗੋਂ, ਅਸੀਂ
ਅਸੀਂ ਤੁਹਾਡੇ ਇਲਾਕੇ ਮੈਂ ਸਾਫ਼ ਸੁਥਰਾ ਕਰਕੇ ਛੱਡਣਾ ਜੀ,
ਬੜੀ ਚੰਗੀ ਗੱਲ ਹੈ, ਬੜੀ ਮਿਹਰਬਾਨੀ ਹੈ ਸਗੋਂ।
ਸਿਫਾਰਸ਼ ਨਾ ਕਰਾਈਓ ਕੋਈ, ਮੈਂ ਪਹਿਲਾਂ ਦੱਸ ਰਿਹਾ ਤੁਹਾਨੂੰ।
ਮੈਂ ਜ਼ਿੰਦਗੀ ਦੀ ਗੱਲ ਸੁਣ ਲਓ, ਮੈਂ ਜ਼ਿੰਦਗੀ ਦੀ ਗੱਲ ਸੁਣ ਲਓ, ਆ ਮੁੰਡੇ ਖੜੇ ਹਨ, ਅਸੀਂ
ਇਸੇ ਲਈ ਫੋਨ ਦਿੱਤਾ ਕਿ ਤੁਸੀਂ ਇੱਕ ਉਹ ਕਰ ਲਓ। ਹਾਂਜੀ, ਚਲੋ ਬਾਈ, ਕਰ ਲਓ, ਐਵੇਂ ਲੰਬੀ ਹੋ ਰਹੀ। ਆਰਸੀ ਨੋਟ ਕਰ ਲੈਣਗੇ। ਆ ਗਈ ਤਾਂ ਜੀ, ਲੈ ਲਓ।
ਆਰਸੀ ਦੀ ਫੋਟੋ ਮੰਗਾ ਲਓ।
ਨਹੀਂ ਨਹੀਂ, ਓਰੀਜਨਲ
ਨਹੀਂ ਨਹੀਂ ਸਰ, ਇੱਕ ਮਿੰਟ ਆਹ ਲੈ ਕੇ ਜੇ। ਨਾਮ ਕੀ ਹੈ ਸਰ ਤੁਹਾਡਾ?
ਸੁਮੀਰ ਥਾਪਰ ਪਾ ਲਓ ਕੁਝ, ਸੁਮੀਰ
ਐਂਟਰੀ ਪਾਣੀ ਹੈ ਜੀ ਬਸ। ਕੀ ਹੈ ਜੀ? ਸਮੀਰ ਥਾਪਰ ਜੀ।
ਥਾਪਰ।
ਥਾਪਰ ਜੀ।
ਹਾਂਜੀ,
ਹਾਂ, ਏਰੀਆ
ਉਧਰ ਮੋਟਰਸਾਈਕਲ ਖੜਾ।
ਇੱਕ ਮਿੰਟ।
ਹਾਂਜੀ, ਚੱਲਦੇ। ਏਰੀਆ ਹੈ ਆ ਪਮੇਲੀਅਨ ਮਾ
ਆ ਰਾਮਨਗਰ 1424, ਰਾਮਨਗਰ ਸਿਵਲ ਲਾਈਨ ਪਿੱਛੇ ਹੀ ਹੈ।
ਰਾਮਨਗਰ 1624,
ਔਰ ਜਿਹੜੀ ਆ ਸਨੀ ਹੈਗਾ ਥੱਲੇ ਦੇਖੀ, ਉਹ ਮੇਰੇ ਉੱਤੇ ਕੂੜਾ ਸੁੱਟਿਆ ਸੀ ਨਾ, ਉਹਨੇ ਇੱਕ ਵਾਰਨਿੰਗ ਦਾ ਚਲਾਨ ਕੱਟਿਆ।
1624।
ਮੇਰੀ ਨਾ ਸਕੂਟਰ ਉਹਦੇ ਪਰਸ 'ਚ ਆਰਸੀ ਪਈ ਹੈ,
ਸਰ, ਸਾਈਨ ਕਰ ਦਿਓ।
ਨੰਬਰ ਬੋਲ ਬੇਟਾ, ਕੀ ਹੈ ਇਹਦਾ ਐਕਟਿਵਾ ਦਾ?
PB 10 GN
PB 10
ਉਹ ਮੇਰੇ ਪਰਸ ਦੇ ਵਿੱਚ ਹੀ ਪਈ ਹੈ, ਪੀਲੇ ਜਿਹੇ ਰੰਗ ਦੀ ਹੈ।
GN G G G GN
ਹੈ B for boy. ਅੱਛਾ ਜੀ,
ਕੋਈ ਨਹੀਂ, ਉਹਨੂੰ ਕਹਿੰਦੇ ਵਾਰਨਿੰਗ ਹੈ ਤੇ ਅੱਗੇ ਤੋਂ
N
5216।
ਨਾ ਸੁੱਟੋ। ਉਹਨੇ ਆਰਸੀ ਨੂੰ
5216। ਠੀਕ ਹੈ। ਆਹ ਦੀਵਾ ਜੀ ਉਹਦੇ ਆਪਣਾ ਇੱਕ ਸਾਈਨ।
ਨਹੀਂ ਆਏ ਨਹੀਂ ਥੱਲੇ।
ਸਾਈਨ ਕਰ ਦਿਓ ਬਾਈ ਜੀ।
ਨਹੀਂ, ਕੋਈ ਗੱਲ ਨਹੀਂ, ਮੈਂ ਹੱਲ ਕਰ ਦਿੰਦਾ ਤੁਹਾਡਾ, ਆਰਾਮ ਨਾਲ ਲਿਆਓ।
ਇਹਦਾ ਅੰਜੂ ਨੂੰ ਕਿਹਾ ਮੇਰਾ ਪਰਸ ਨਾ ਨੀਚੇ ਦਬੇ, ਫਿਰ ਉਹਦੇ ਵਿੱਚ ਹੀ ਪਈ ਹੈ।
ਆ ਮੋਬਾਈਲ ਨੰਬਰ ਦੱਸਿਓ ਸਰ।
9417 417 4966280।
ਨਾ ਦੇ ਬੇਟਾ, ਬਾਈਕ ਸਾਈਡ
80।
9417496280।
ਉਹਦੀ ਇੰਸ਼ੋਰੈਂਸ ਦਾ ਕੰਮ ਚੱਲੂ?
ਨਹੀਂ ਨਹੀਂ ਸਰ, ਆਰਸੀ ਜਾਂ ਲਾਇਸੈਂਸ।
ਆਰਸੀ ਹੈ, ਆਰਸੀ ਹੈ ਲਾਇਸੈਂਸ।
ਮੇਰਾ ਤੇ ਪਰਸ ਹੀ ਪਿਆ ਜੀ, ਪਰਸ ਕੋਈ ਗੱਲ ਨਹੀਂ, ਮੈਂ ਤਾਂ ਆ ਲਓ, ਮੈਂ ਸਮਝਾ
ਸਰ, ਫੋਨ ਦੇ ਦਿਓ। Thank you.
ਇਹ ਤੁਸੀਂ ਇੱਕ ਕੰਮ ਕਰੋ ਜੀ, ਆਹ ਰਸੀਦ ਨਾਲ ਲੈ ਜਾਓ।
ਆਰਸੀ ਭਾਵੇਂ ਆਰਾਮ ਨਾਲ ਲਿਓ, ਕੋਈ ਗੱਲ ਨਹੀਂ।
ਅਸੀਂ 2 ਘੰਟੇ ਉਰੇ ਹੈਗੇ ਆ, ਜੇ ਤੁਸੀਂ ਲੇਟ ਹੋ ਗਏ ਤੇ ਜ਼ੋਨ ਡੀ ਸਰਾਭਾ ਨਗਰ ਦਫ਼ਤਰ ਆ ਜਿਓ।
ਕੋਈ ਸਰ। ਹੁਣ ਮੈਂ ਸਰ ਮੈਂ ਆ ਗਿਆ ਤੇ ਨਾਲ
ਆਪਣਾ ਹੈਲਮਟ ਲੈ ਜਾਓ ਜੀ ਨਾਲ।
ਆਜੋ
ਜ਼ਰੂਰ
ਤੁਸੀਂ ਬਜ਼ੁਰਗੋ, ਤੁਹਾਡੇ ਸਤਿਕਾਰਯੋਗ ਤਾਂ ਅਸੀਂ ਤੁਹਾਨੂੰ ਕਹੇ ਜਾਇਓ।
ਆਜੋ ਆਜੋ, ਜਾਇਓ ਸਰ, ਜਾਇਓ ਜਾਇਓ
ਮੈਂ ਸਰ ਆ ਰਿਹਾ ਜੀ, ਕੋਈ ਪ੍ਰੋਬਲਮ
ਹਾਂਜੀ,
ਜਾਇਓ ਜਾਇਓ।
ਨਹੀਂ।
ਆ ਹੈਲਮਟ ਲੈ ਜਾਓ, ਕੋਈ ਚੱਕ ਕੇ ਨਾ ਲੈ ਜਿਓ।
ਕਿਹੜਾ ਮੁੰਡਾ, ਤੁਸੀਂ ਇੱਥੇ ਖੜੇ ਹੋ ਤਾਂ
ਨਹੀਂ ਨਹੀਂ, ਅਸੀਂ ਸਾਡਾ ਨਹੀਂ ਨਾ ਪਤਾ ਕਿਤੇ ਹੋਰ ਨੂੰ ਲੈ ਜੀ।
ਆ ਹੈਲਮਟ ਫੜ ਲਿਓ ਸਰ।
ਆ ਮੁੰਡੇ ਖੜੇ ਆ।
ਨਹੀਂ ਨਹੀਂ ਸਰ, ਉਹ ਮੁੰਡੇ ਇੱਧਰ ਉੱਧਰ ਹੋ ਜਾਂਦੇ ਕਿ ਵੀ ਭੱਜਣਾ ਪੈਂਦਾ।
ਚਲੋ ਕੋਈ ਗੱਲ ਨਹੀਂ ਜੀ, ਠੀਕ ਹੈ ਜੀ। ਅਸੀਂ ਫਿਲਹਾਲ ਤੁਹਾਡੀ ਐਕਟਿਵਾ ਬਾਉਂਡ ਕੀਤੀ ਹੈ, ਤੁਸੀਂ ਆਰਸੀ ਲਿਆਓ, ਵਾਰਨਿੰਗ ਕਰ ਦਿੰਦੇ ਹਾਂ।
ਜਾਇਓ ਸ਼ਿਵਨਾਥ ਬਣਾ।